ਕਿਸਾਨਾਂ ਨੇ ਆਪਣੀ ਹਾੜੀ ਦੀ ਫਸਲ ਵੱਢ ਲਈ ਅਤੇ ਉਸ ਦੀ ਸਾਂਭ ਸੰਭਾਲ ਕਰ ਲਈ ਹੈ। ਇਸ ਤੋਂ ਬਾਅਦ ਕਈ ਕਿਸਾਨ ਹੋਰ ਆਮਦਨ ਲਈ ਸਬਜ਼ੀ ਦੀ ਖੇਤੀ ਕਰਦੇ ਹਨ, ਜਿਸ ਵਿੱਚ ਉਹ ਤੋਰੀਆਂ, ਭਿੰਡੀ, ਬੈਂਗਣ, ਖੀਰੇ ਦੀ ਖੇਤੀ ਕਰਦੇ ਹਨ। ਪਰ ਇਹ ਮਹੀਨਿਆਂ ਵਿੱਚ ਵੱਧਦੀ ਗਰਮੀ ਕਾਰਨ ਕਈ ਵਾਰ ਉਹਨਾਂ ਸਬਜ਼ੀਆਂ ਨੂੰ ਬਿਮਾਰੀ ਪੈ ਜਾਂਦੀ ਹੈ। ਜੇਕਰ ਅਸੀਂ ਵਧਦੇ ਤਾਪਮਾਨ ਅਤੇ ਤੇਜ਼ ਧੁੱਪ ਦੀ ਗੱਲ ਕਰੀਏ ਤਾਂ ਇਸ ਨਾਲ ਭਿੰਡੀ ਦੀ ਸਬਜ਼ੀ ਵਿੱਚ ਪਾਊਡਰੀ ਫਫੂੰਦੀ, ਪੀਲਾ ਮੋਜ਼ੇਕ, ਫਲ ਬੋਰਰ ਅਤੇ ਡੰਗਣ ਵਾਲਾ ਕੀੜਾ ਇਸ ਨੂੰ ਕਾਫੀ ਜ਼ਿਆਦਾ ਨੁਕਸਾਨ ਪਹੁੰਚਾਉਂਦੇ ਹਨ। ਅਸੀਂ ਸਮਾਂ ਰਹਿੰਦੇ ਇਸ ਦਾ ਧਿਆਨ ਨਹੀਂ ਦਿੰਦੇ ਤਾਂ ਇਹ ਪੂਰੀ ਫਸਲ ਨੂੰ ਬਰਬਾਦ ਕਰ ਦਿੰਦੇ ਹਨ। ਘੱਟ ਸਮੇਂ ਵਿੱਚ ਜ਼ਿਆਦਾ ਮੁਨਾਫਾ ਦੇਣ ਲਈ ਭਿੰਡੀ ਦੀ ਫਸਲ ਬਹੁਤ ਹੀ ਲਾਭਕਾਰੀ ਹੈ, ਪਰ ਇਸ ਸਬਜ਼ੀ ਨੂੰ ਬਿਮਾਰੀ ਤੋਂ ਬਚਾਉਣਾ ਵੀ ਬਹੁਤ ਜ਼ਰੂਰੀ ਹੈ। ਤਾਂ ਆਓ ਇਸ ਵੀਡੀਓ ਰਾਹੀਂ ਜਾਣਦੇ ਹਾਂ ਇਹਨਾਂ ਰੋਗਾਂ ਤੋਂ ਫਸਲ ਨੂੰ ਕਿਵੇਂ ਬਚਾ ਸਕੀਏ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪਾਊਡਰੀ ਫਫੂੰਦੀ ਬਿਮਾਰੀ ਦੀ। ਇਸ ਬਿਮਾਰੀ ਦਾ ਅਸਰ ਸੁੱਕੇ ਮੌਸਮ ਦਰਮਿਆਨ ਭਿੰਡੀਆਂ ਉੱਤੇ ਹੁੰਦਾ ਹੈ। ਭਿੰਡੀ ਦੀ ਫਸਲ ਵਿੱਚ ਲੱਗਣ ਵਾਲੀ ਇਸ ਬਿਮਾਰੀ ਨਾਲ ਪੱਤਿਆਂ ਤੇ ਚਿੱਟੇ ਰੰਗ ਦੀ ਪਰਤ ਚੜ੍ਹ ਜਾਂਦੀ ਹੈ ਅਤੇ ਪੱਤੀਆਂ ਹੌਲੀ-ਹੌਲੀ ਥੱਲੇ ਡਿੱਗਣ ਲੱਗ ਜਾਂਦੀਆਂ ਹਨ। ਇਸ ਰੋਗ ਤੋਂ ਬਚਾਅ ਲਈ 3 ਗ੍ਰਾਮ ਸਲਫਰ ਨੂੰ ਪ੍ਰਤੀ ਲੀਟਰ ਪਾਣੀ ਦੇ ਵਿੱਚ ਘੋਲ ਕੇ ਇਸ ਦਾ ਛਿੜਕਾਅ ਕਰੋ। ਇਸ ਤੋਂ ਅਲੱਗਾ ਤੁਸੀਂ ਪ੍ਰਤੀ ਲੀਟਰ ਪਾਣੀ ਵਿੱਚ 6 ml ਕੈਰੋਥੀਨ ਨੂੰ ਘੋਲ ਕੇ ਭਿੰਡੀ ਦੀ ਫਸਲ ਉੱਤੇ ਛਿੜਕਾਅ ਕਰੋ। ਇਸ ਦੇ ਨਾਲ ਤੁਸੀਂ ਆਪਣੀ ਭਿੰਡੀ ਦੀ ਫਸਲ ਨੂੰ ਬਿਮਾਰੀ ਤੋਂ ਬਚਾ ਸਕਦੇ ਹੋ ਅਤੇ ਨਾਲ ਹੀ ਝਾੜ ਵੀ ਵੱਧ ਲੈ ਸਕਦੇ ਹੋ। ਇਹ ਬਿਮਾਰੀ ਭਿੰਡੀ ਵਿੱਚ ਚਿੱਟੀ ਮੱਖੀ ਕਾਰਨ ਫੈਲਦੀ ਹੈ। ਇਸ ਬਿਮਾਰੀ ਨਾਲ ਪੱਤੀਆਂ ਦੀ ਡੰਡੀਆਂ ਪੀਲੀਆਂ ਪੈਣ ਲੱਗ ਜਾਂਦੀਆਂ ਹਨ। ਇਹ ਰੋਗ ਭਿੰਡੀ ਦੀ ਫਸਲ ਨੂੰ ਲੱਗਣ ਵਾਲੇ ਪੂਰੇ ਪੌਦੇ ਨੂੰ ਪੀਲਾ ਕਰ ਦਿੰਦਾ ਹੈ। ਕਿਸਾਨ ਜੇਕਰ ਇਸ ਬਿਮਾਰੀ ਤੋਂ ਆਪਣੀ ਫਸਲ ਨੂੰ ਬਚਾਉਣਾ ਚਾਹੁੰਦੇ ਹਨ ਤਾਂ ਉਸ ਨੂੰ ਪ੍ਰਤੀ ਲੀਟਰ ਪਾਣੀ ਦੇ ਵਿੱਚ 2 ml ਇਮੀਡਾਈਕਲੋਪ੍ਰੀਡ ਨੂੰ ਘੋਲ ਕੇ ਉਸ ਦਾ ਆਪਣੀ ਭਿੰਡੀ ਦੀ ਫਸਲ ਉੱਤੇ ਛਿੜਕਾਅ ਕਰਨਾ ਚਾਹੀਦਾ ਹੈ। ਇਸ ਦੇ 15 ਦਿਨਾਂ ਬਾਅਦ ਪ੍ਰਤੀ ਲੀਟਰ ਪਾਣੀ ਵਿੱਚ 2 ml ਥਾਈਮੇਟ ਘੋਲ ਕੇ ਇਸ ਦਾ ਛਿੜਕਾਅ ਕਰ ਦਿਓ। ਇਸ ਤੋਂ ਬਾਅਦ ਤੁਹਾਡੀ ਭਿੰਡੀ ਦੀ ਫਸਲ ਵੀ ਚੰਗੀ ਹੋਵੇਗੀ ਅਤੇ ਇਸ ਬਿਮਾਰੀ ਤੋਂ ਵੀ ਉਸ ਨੂੰ ਨਿਜਾਤ ਮਿਲੇਗੀ। ਭਿੰਡੀ ਦੀ ਫਸਲ ਨੂੰ ਲੱਗਣ ਵਾਲਾ ਫਲ ਬੋਰਰ ਕੀੜਾ ਤੇਜ਼ੀ ਨਾਲ ਇਸ ਨੂੰ ਖਰਾਬ ਕਰਦਾ ਹੈ। ਇਹ ਭਿੰਡੀ ਦੇ ਅੰਦਰਲੇ ਹਿੱਸੇ ਵਿੱਚ ਵੜ ਕੇ ਉਸ ਵਿੱਚ ਆਂਡੇ ਦੇ ਦਿੰਦਾ ਹੈ ਅਤੇ ਤੇਜ਼ੀ ਨਾਲ ਇਹਨਾਂ ਦੀ ਸੰਖਿਆ ਵੱਧਦੀ ਹੈ। ਜਦੋਂ ਭਿੰਡੀ ਦੀ ਫਸਲ ਵਿੱਚ 5 ਤੋਂ 10 ਦਿਨ ਤੱਕ ਫੁੱਲ ਨਿਕਲ ਆਉਣ ਤਾਂ ਉਸ ਵੱਲੋਂ ਕਿਸਾਨਾਂ ਨੂੰ 3 ਲੀਟਰ ਪਾਣੀ ਵਿੱਚ 1 ਗ੍ਰਾਮ ਥਿਆਮੇ ਥੋ ਕਸਮ ਨੂੰ ਘੋਲ ਕੇ ਫਸਲਾਂ ਤੇ ਛਿੜਕਾਅ ਕਰਨਾ ਚਾਹੀਦਾ ਹੈ। ਇਸ ਦੇ 15 ਦਿਨਾਂ ਬਾਅਦ ਹੋਰ ਬਿਮਾਰੀ ਤੋਂ ਫਸਲ ਨੂੰ ਸੁਰੱਖਿਅਤ ਕਰਨ ਲਈ ਇਮੋਡਰਾਈਕਲੋਪ੍ਰੀਡ ਜਾਂ ਕਾਲਫਾਸ ਦਾ ਛਿੜਕਾਅ ਕਰੋ। ਡੰਗਣ ਵਾਲਾ ਕੀੜਾ ਭਿੰਡੀ ਦੀ ਫਸਲ ਨੂੰ ਬਹੁਤ ਜਲਦੀ ਨੁਕਸਾਨ ਪਹੁੰਚਾਉਂਦਾ ਹੈ। ਇਹ ਕੀੜਾ ਬੜੀ ਤੇਜ਼ੀ ਨਾਲ ਭਿੰਡੀ ਦੇ ਤਣੇ ਨੂੰ ਕੱਟਣ ਲੱਗ ਜਾਂਦਾ ਹੈ, ਜਿਸ ਨਾਲ ਪੌਦਾ ਥੱਲੇ ਡਿੱਗਣ ਲੱਗ ਜਾਂਦਾ ਹੈ। ਇਸ ਕੀੜੇ ਨੂੰ ਕੰਟਰੋਲ ਕਰਨ ਲਈ ਕਿਸਾਨ ਮਿੱਟੀ ਵਿੱਚ ਮਿਲਾਉਣ ਵਾਲੇ ਕੀਟਨਾਸ਼ਕ ਦੀ ਵਰਤੋਂ ਕਰ ਸਕਦੇ ਹਨ। ਕਿਸਾਨ ਭਿੰਡੀ ਦੀ ਫਸਲ ਨੂੰ ਇਸ ਕੀੜੇ ਤੋਂ ਬਚਾਉਣ ਲਈ ਪ੍ਰਤੀ ਏਕੜ ਵਿੱਚ 10 ਕਿਲੋਗ੍ਰਾਮ ਦੇ ਹਿਸਾਬ ਨਾਲ ਥਾਈਮੇਟ 1G ਅਤੇ ਕਾਰਬੋਉਰਾਨ 3G ਨੂੰ ਮਿੱਟੀ ਵਿੱਚ ਮਿਲਾ ਕੇ ਦੇਣਾ ਚਾਹੀਦਾ ਹੈ। ਇਸ ਨਾਲ ਇਸ ਕੀੜੇ ਤੇ ਤਾਂ ਕੰਟਰੋਲ ਹੋਵੇਗਾ ਅਤੇ ਨਾਲ ਹੀ ਤੁਹਾਡੀ ਭਿੰਡੀ ਦੀ ਫਸਲ ਵੀ ਵਧੀਆ ਨਿਕਲੇਗੀ। ਇੱਕ ਖਾਸ ਗੱਲ ਦਾ ਧਿਆਨ ਦੇਣਾ ਬਹੁਤ ਹੀ ਜ਼ਰੂਰੀ ਹੈ ਕਿ ਜਦੋਂ ਅਸੀਂ ਫਸਲ ਤੇ ਇਹਨਾਂ ਦਵਾਈਆਂ ਦਾ ਛਿੜਕਾਅ ਕਰਦੇ ਹਾਂ, ਉਸ ਦੇ 10 ਤੋਂ 15 ਦਿਨਾਂ ਦੇ ਅੰਦਰ ਭਿੰਡੀ ਦੀ ਤੜਾਈ ਸ਼ੁਰੂ ਕਰਨੀ ਚਾਹੀਦੀ ਹੈ। ਇਸ ਦੇ ਨਾਲ ਇੱਕ ਤਾਂ ਦਵਾਈ ਦਾ ਅਸਰ ਘੱਟ ਹੁੰਦਾ ਹੈ ਅਤੇ ਦੂਸਰਾ ਮਨੁੱਖੀ ਸਰੀਰ ਨੂੰ ਇਸ ਤੋਂ ਨੁਕਸਾਨ ਨਹੀਂ ਹੁੰਦਾ।